ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਸ਼ੁਰੂਆਤ ਕਰਨ ਲੱਗੇ ਹਾਂ ਲਖਵੀਰ ਕੇ ਘਰੋਂ ਤੇ ਆਪਾਂ ਆ ਗਏ ਸੀ ਖੇਤ।
ਮੈਥੋਂ ਨਾ ਕਰੀ ਮੈਂ ਚੁੰਨੀ ਨਹੀਂ ਲਈ।
ਆਪਾਂ ਆ ਗਏ ਜੀ ਢਾਣੀ ਤੇ ਆਪਾਂ ਚੁੱਕਦੇ ਆ ਨਰਮਾ ਤੇ ਕੰਮ ਧੰਦਾ ਆਪਾਂ ਸਾਰਾ ਨਿਬੇੜਿਆ ਏ ਤੇ ਬਸ ਆ ਕੇ ਬੈਠੀ ਐ। ਹੁਣ ਆਪਾਂ ਚੱਲਦੇ ਆ ਜੀ ਖੇਤ। ਤੇ ਬਾਕੀ ਜੀ ਜਿਹੜੇ ਜਿਹੜੇ ਭੈਣ ਭਰਾ ਸੋਹਣੇ ਸੋਹਣੇ ਕਮੈਂਟ ਕਰਦੇ ਉਹਨਾਂ ਦਾ ਦਿਲੋਂ ਧੰਨਵਾਦ, thank you ਜੀ। ਤੇ ਆਈਆਂ ਆਪਣੇ ਚੈਨਲ ਨਾਲ ਸਪੋਰਟ ਬਣਾਈ ਰੱਖਿਓ। ਤੇ ਚਲੋ ਮੈਂ ਕਿਹਾ ਸਟਾਰਟਿੰਗ ਕਰ ਦਿੰਦੇ ਹਾਂ ਹਨਾ, ਵੀ ਆਪਾਂ ਨਾਲ ਦੀ ਨਾਲ ਫਿਰ ਸ਼ਾਰਟ ਤੁਹਾਨੂੰ ਪਤਾ ਅੱਗੇ ਦੀ ਅੱਗੇ ਲਗਾਈ ਜਾਂਦੇ। ਜਦੋਂ ਸਟਾਰਟਿੰਗ ਨਹੀਂ ਹੁੰਦੀ ਉਦੋਂ ਫਿਰ ਤੁਹਾਨੂੰ ਪਤਾ ਫਿਰ ਸ਼ਾਰਟ ਵੀ ਨਹੀਂ ਬਣਦੇ, ਪਤਾ ਨਹੀਂ ਕੀ ਕਾਰਨ ਹੁੰਦਾ ਹਨਾ ਵੀਰੇ।
ਜਦੋਂ ਆਪਾਂ ਸਟਾਰਟ ਕਰਦੇ ਉਦੋਂ ਐ ਹੁੰਦਾ ਵੀ ਆਪਾਂ ਬਲੌਗ ਕੰਪਲੀਟ ਕਰਨਾ। ਜਦੋਂ ਆਪਾਂ ਸਟਾਰਟ ਨਹੀਂ ਕਰਦੇ ਕਰ ਲਾਂਗੇ ਕਰ ਲਾਂਗੇ ਸਟਾਰਟ।
ਕਰਨਾ ਹਾਂ, ਹਜੇ ਵੀ ਸਟਾਰਟ ਹੀ ਨਹੀਂ ਕਰਿਆ ਹਨਾ, ਵੀ ਹਜੇ ਸਟਾਰਟ ਤਾਂ ਕਰਿਆ ਨਹੀਂ।
ਹਾਂ,
ਤੇ ਚਲੋ ਜੀ ਤੁਹਾਨੂੰ ਮੰਮੀ ਨਾਲ ਮਿਲਾਉਣੇ। ਨਰਮਾ ਕਰਤਾ ਫਤਿਹ, ਆਪਾਂ ਜਮਾ ਨਿਬੇੜਤਾ।
ਭੋਲਾ ਭੱਠੀ ਵਾਲੇ ਨੇ ਹੁਣੀ ਆਉਣਾ ਸੀਗਾ, ਮੈਂ ਬਹਿ ਗਈ ਜਦੋਂ।
ਤੇ ਤੇ ਇੱਧਰ ਹੁਣੀ ਬਸ ਝੋਲੀਆਂ ਖੋਲ ਕੇ ਹਟੀਆਂ। ਇੱਧਰ ਲਖਵੀਰ ਆਪਣੀ ਕੀ ਕੀ ਵੈਰਾਈਟੀਆਂ ਲਈ ਬੈਠੀ ਐ, ਦਿਖਾ ਦੇ ਭੈਣੇ।
ਰਸਗੁੱਲੇ ਚਾਰ ਦੋ ਮਿੱਠਾ ਮਾਰ ਭਰਾਵਾ।
ਰਸਗੁੱਲੇ,
ਰਸਗੁੱਲੇ ਤੇ ਮਿੱਠੇ ਸਮੋਸੇ ਨਹੀਂ ਹੁੰਦੇ ਨਿੱਕੇ ਨਿੱਕੇ?
ਹਾਂ ਹਾਂ ਮਿੱਠੀਆਂ ਸਮੋਸੀਆਂ, ਰਸਗੁੱਲੇ ਆ ਗਏ ਜੀ ਆਪਣੇ।
ਹਾਂ, ਉਹ
ਤੇ ਜਸ਼ਨ ਲੈਣ ਗਿਆ ਪ੍ਰੀਤ ਨੂੰ ਤੇ ਜਸ਼ਨ।
ਖਾ ਲਓ ਸਾਰੇ ਭੈਣ ਭਰਾ ਜੀ।
ਆਜੋ ਜੀ ਸਾਰੇ ਰਸਗੁੱਲੇ ਖਾ ਲਓ ਆਪਣੇ। ਤੇ ਫਾਈਨਲੀ ਹਨਾ ਕਿੰਨੇ ਦਿਨਾਂ ਤੋਂ ਬਾਅਦ ਹੱਥਾਂ ਦੀ ਵੀ ਹਾਲਤ ਐ ਹੋ ਗਈ ਦੇਖੋ। ਤੇ ਉਹ ਰੇਤਾ ਵੜ ਨੋਹਾਂ ਚ ਕੀ ਹਾਲ ਹੋ ਰਿਹਾ ਹੈਗਾ।
ਮੇਰੇ ਤਾਂ ਬਾਹਰ ਮੇਰਾ ਮਿੱਠਾ ਲੱਗ ਗਿਆ, ਪੱਖੀਆਂ ਮਿੱਠਾ ਲੱਗ ਗਿਆ।
ਤੇ ਹੱਥ ਤੋਂ ਧੋਲ ਗਿਆ ਆਪਾਂ। ਮੈਂ ਕਰਦੀ ਆ, ਉਹ ਆ ਗਏ। ਹੋ ਨਹੀਂ ਆਉਂਦੇ
ਹੂੰ, ਲੈ ਧੋਲਾ ਆ ਜਾ।
ਧੋਣੀ। ਲਓ ਜੀ ਹੋ ਆਉਂਦੀ ਆਪਣੀ ਸਕੂਟਰੀ। ਉਹ ਆ ਗਏ ਆ ਗਏ ਆ ਗਏ ਆ ਗਏ ਆ ਗਏ। ਬਾਪੂ ਦੇ ਤੀਨ ਬੰਦਰ ਆ ਗਏ।
ਕੀੜੇ ਫਿਰਦੇ ਇੱਧਰ, ਇੱਧਰ ਵੀ ਹੈਗੇ ਆ।
ਦੇਖੀ ਜਸ਼ਨ ਹੱਸਦੀ ਆਉਂਦੀ ਦੂਰੋਂ।
ਲਓ ਜੀ ਆ ਗਈ ਬੱਚਾ ਪਾਰਟੀ।
ਆ ਆਉਂਦੇ ਲੌਂਕਦੇ। ਇੱਥੇ ਹੀ ਰੋਕ ਲਓ, ਸਟਾਪ।
ਬਸ ਬਸ ਰੋਕ ਲੋ।
ਕੌਣ ਬੜੀਆਂ ਫੜੀਆਂ।
ਬੁੜੀਆਂ ਖੜੀਆਂ।
ਰਸਗੁੱਲੇ ਰਸਗੁੱਲੇ
ਹੁਣ ਟਰੈਕਟਰ ਵਾਲਾ ਆਉਂਦਾ। ਇੱਥੇ ਇੱਕ ਸਾਈਡ ਤੇ ਕਰ ਲੋ, ਟਰੈਕਟਰ
ਸਕੂਟਰੀ ਲਾਇਓ ਤੁਸੀਂ।
ਆ ਜਾਓ ਆ ਜਾਓ ਆ ਜਾਓ।
ਆ ਗਿਆ।
ਤੂੰ ਤਾਂ ਤੇਰੇ ਤਾਂ ਪੁੱਤ ਘਰ ਹੀ ਪਏ ਆ।
ਇਹਨਾਂ ਨੂੰ ਤਾਂ ਬਾਹਰ ਜਾ।
ਪ੍ਰੀਤ ਹੋਰ ਹੁਣ ਤਾਰ ਜਾ।
ਉਹ ਲੈ ਕੇ ਖਿੱਚ ਕੇ ਜੀ।
ਚੱਲ।
ਕਰਦੇ ਆਂ ਜੀ ਆਪਾਂ ਨਰਮੇ ਦਾ ਵਿਆਹ, ਕੁਛ ਮਿੱਠਾ ਖਾ ਕੇ।
ਲਓ ਭਾਈ,
ਚਾਹ ਚਾਹ ਨਾਲ ਰਸਗੁੱਲੇ। ਅੱਧਾ ਡੱਬਾ ਕਿਵੇਂ ਹੈ?
ਤੇ ਫਿਰ ਘਰੇ ਵੀ ਇਹ ਬੰਦੇ ਆਪਣੇ, ਉਹਨਾਂ ਨੂੰ ਮੈਂ ਉਹਨਾਂ ਦਾ ਮੋੜ ਵਰਤ ਉਹ ਉਹਨਾਂ ਨੂੰ ਦੋ ਦੋ ਕੱਢ ਕੇ ਆਈ, ਸਾਰਿਆਂ ਨੂੰ ਦੋ ਦੋ ਆ ਜਾਣਗੀਆਂ।
ਮੁੜ ਬਾਅਦ। ਠੀਕ ਹੈ ਠੀਕ ਹੈ।
ਕੀ ਨਿਕਲ ਗਏ ਮੇਰੇ।
ਛੀ ਨਿਕਲ ਗਏ ਚੋਂ ਪੰਜ ਆਪਾਂ ਆ ਕਹਿੰਦਾ ਘਰਦਿਆਂ ਨੂੰ ਛੱਡ ਦਿੰਦੇ ਆ ਜਿਹੜੇ ਘਰੇ।
ਲਓ ਜੀ ਆ ਜਾਓ ਸਾਰੇ ਭੈਣ ਭਰਾ ਖਾ ਲਓ ਜੀ ਰਸਗੁੱਲੇ। ਸਹੀ ਗੱਲ ਹੈ। ਔਰ ਡੈਡੀ ਨੂੰ ਕਹਿੰਦੇ ਅਸੀਂ ਨਰਮਾ ਨਿਬੇੜਿਆ ਡੈਡੀ ਅਸੀਂ ਖਾਣਾ ਅੱਜ, ਤੁਸੀਂ ਨਾ ਖਾਓ। ਇਹਦੇ ਚ ਕੀ ਹੈ?
ਤੇ ਆ ਜਾਓ ਜੀ ਸਾਰੇ ਭੈਣ ਭਰਾ, ਇਹ ਚਾਹ ਨਿੱਕੀਆਂ ਸਮੋਸੀਆਂ
ਓਕੇ ਠੀਕ ਹੈ, ਮਿੱਠੀਆਂ ਸਮੋਸੇ।
ਆ ਆ ਮਿੱਠੀਆਂ।
ਲਓ ਜੀ ਆ ਜਾਓ ਸਾਰੇ ਭੈਣ ਭਰਾ।
ਆ ਜਾਓ,
ਆ ਜਾਓ ਆ ਜਾਓ, ਪੀ ਲਓ ਚਾਹ।
ਆ ਜਾਓ ਪੁੱਤ।
ਲਓ ਜੀ ਆ ਜਾਓ ਸਾਰੇ ਭੈਣ ਭਰਾ, ਪੀਨੇ ਆਪਾਂ ਚਾਹ ਪਾਣੀ ਤੇ ਕਰਦੇ ਆ ਨਰਮੇ ਦਾ ਵਿਆਹ।
ਸੜਕ ਤੇ ਬੈਠੇ।
ਪਹਿਲਾਂ ਬੋਲਾਂਗੇ।
ਹਲਾਈ ਨਾ ਜਸ਼ਨ ਕੈਮਰਾ।
ਨਾਲ ਮੈਂ ਚੁੱਕਤਾ।
ਹੋਰ ਨਰਮਾ ਚੁੱਕਤਾ। ਲਓ ਭਾਈ ਪੀਨੇ ਚਾਹ ਪਾਣੀ।
ਆਜੋ ਪ੍ਰੀਤ, ਖਾ ਲਓ ਪੁੱਤ, ਆਜੋ ਨਿੱਕੀ, ਆਜੋ, ਤੇਰੇ ਤਾਂ ਫੇਵਰੇਟ ਆ। ਆਜੋ ਜਸ਼ਨ, ਚੱਕ ਲਓ। ਲਓ ਭਾਈ, ਕਹੇ ਜੇ ਨਿੱਕੀ ਆਇਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਸਵਾਦ।
ਬਹੁਤ ਸਵਾਦ।
ਖਾ ਲਓ, ਆ ਵੀ ਖਾ ਲਓ, ਨਿੱਕੇ ਨਿੱਕੇ ਜਿਹੜੇ।
ਪਹਿਲਾਂ ਇੱਕ ਮੇਰਾ ਹੋਰ ਰਸਗੁੱਲਾ ਦਿਓ। ਚੱਕ ਲੈ ਚੱਕ,
ਤੇਰੇ ਤਾਂ ਪਸੰਦੀਦੇ ਆ।
ਤੇਰੇ ਤਾਂ ਫੇਵਰੇਟ ਹੈ।
ਦੇ ਦਾ ਪ੍ਰੀਤ ਨੂੰ ਲੈ।
ਖਾ ਲਓ, ਖਾ ਲਓ। ਲਓ ਜੀ, ਸਾਰੇ ਭੈਣ ਭਰਾ ਆ ਕੇ ਖਾ ਲਓ। ਅੱਜ ਆਪਾਂ ਕਰਤਾ ਨਰਮੇ ਦਾ ਵਿਆਹ ਤੇ ਕੋਈ ਨਾ ਆਏ ਆਖਿਓ ਵੀ।
ਕਾਰ ਆਉਂਦੀ ਹੈ,
ਕਾਰ ਆਉਂਦੀ ਆ ਹੁਣ, ਆਪੇ ਪਰੇ ਟਪਾ ਲੂਗਾ, ਕੁਛ ਨਹੀਂ ਹੁੰਦਾ, ਬਥੇਰਾ ਥਾਂ ਪਿਆ।
ਮਾੜੀ ਜੁਰੇ ਹੋ ਜਾ। ਲਓ ਜੀ, ਆਪਾਂ ਬਣਾਉਣੇ ਆ ਸਬਜ਼ੀ ਲਈ ਬੀਬੀ ਆਲੂ ਚੌਲੇ, ਤੇ ਆਲੂ ਚੌਲੇ ਚ ਪਾਇਆ ਆਪਾਂ ਹਰਾ ਧਨੀਆ। ਕੱਲ ਮੈਂ ਆਖਿਆ ਸੀ ਬੀਬੀ ਨੂੰ, ਬੀਬੀ ਸਬਜ਼ੀ ਤੇ ਲਿਆਇਆ ਕਰ ਤੂੰ, ਤੇ ਅੱਜ ਫਿਰ ਸਬਜ਼ੀ ਲਿਆਈ ਬੀਬੀ। ਤੇ ਬਾਕੀ ਜੀ ਨਰਮਾ ਆਪਣਾ ਨਿਬੜ ਗਿਆ, ਜਮਾ ਵਿਹਲੇ ਹੋ ਗਏ, ਫ੍ਰੀ ਹੋ ਗਏ ਆਪਾਂ, ਨਰਮਾ ਦੇ ਤਾਂ ਨਿਮੇੜ, ਤੇ ਹੁਣ ਕੋਈ ਆਪਦਾ ਘਰੇ ਕੰਮ ਕਰਾਂਗੇ। ਤੇ ਅੱਜ ਤਾਂ ਨਾ ਜਮਾ ਥੱਕ ਗਏ, ਪਤਾ ਨਹੀਂ ਕੀ ਗੱਲ ਹੋ ਗਈ, ਕਿਉਂਕਿ ਖੜੀ ਲੱਤ, ਕੁਛ ਨਰਮਾ ਹੈ ਹੀ ਨਹੀਂ ਸੀਗਾ ਵਧੀਆ, ਵੀ ਜਦੋਂ ਨਰਮਾ ਵਧੀਆ ਹੋਵੇ ਤਾਂ ਜੀ ਲੱਗਦਾ ਹਨਾ। ਹੋਰ ਹੀ ਥਕੇਵਾਂ ਜਿਹਾ ਆ ਗਿਆ ਅੱਜ ਤਾਂ ਮੈਨੂੰ, ਤੇ ਤਾਂ ਕਰਕੇ ਆ ਕੇ ਮੈਂ ਘੰਟਾ ਕੁ ਤਾਂ ਪੈ ਗਈ, ਕੋਈ ਵੀਡੀਓ ਨਹੀਂ ਬਣੀ ਹਨਾ, ਪੈ ਗਈ। ਮੈਨੂੰ ਤਾਂ ਐ ਹੋਰ ਹੀ ਕੁਛ ਮਿੱਠਾ ਖਾਧਾ ਸੀ ਨਾ, ਰਸਗੁੱਲੇ ਵਗੈਰਾ ਖਾਧੇ ਸੀਗੇ, ਉਹਦਾ ਕਰਕੇ ਨਾ ਅਲਕ ਜਿਹਾ ਉਤਰਿਆ ਤੇ ਮੈਂ ਪੈ ਗਈ ਘੰਟਾ ਕੁ। ਸੁੱਤੀ ਤਾਂ ਹੈ ਨਹੀਂ, ਬਸ ਜਾਗਦੀ ਪਈ ਸੀਗੀ, ਤੇ ਤਾਂ ਕਰਕੇ ਤੇ ਹੋਰ ਹੀ ਥਕੇਵਾਂ ਜਿਹਾ ਹੋ ਗਿਆ ਹਨਾ। ਖੜੀ ਲੱਤ ਜੇ ਰਹਿਣਾ ਕਰਨਾ ਹੋ ਜਾਂਦਾ ਫਰਕ। ਤੇ ਚਲੋ ਨਰਮਾ ਨਿਬੜ ਗਿਆ ਨਾ, ਚਲੋ ਆਪਦੇ ਭੈਣ ਭਰਾ ਦੇ ਤਾਂ ਕਹਿੰਦੇ ਆਪਦਾ ਭੈਣ ਭਰਾ ਹੀ ਕੰਮ ਆਉਂਦਾ ਹਨਾ। ਚਲੋ ਲਖਵੀਰ ਨੇ ਤਾਂ ਆਪਾਂ ਨੂੰ ਕਿਹਾ ਸੀ ਵੀ ਨਰਮਾ ਚੁਕਾ ਦੇ, ਆਪਾਂ ਜਮਾ ਹਨਾ ਜਮਾ ਮਤਲਬ ਨਿਬੇੜ ਹੀ ਕਰਾਤਾ ਅੱਜ, ਤੇ ਮਤਲਬ ਕਿ ਨਰਮਾ ਨਿਬੜ ਗਿਆ ਹੁਣ। ਤੇ ਹੁਣ ਆਪਦਾ ਉਹ ਵੀ ਮਿਸਤਰੀ ਵਗੈਰਾ ਲਾਉਣਾ ਉਹਨਾਂ ਨੇ, ਤੇ ਆਪਦਾ ਘਰੇ ਚਲੋ ਆਪਦਾ ਘਰ ਦਾ ਸੰਭਾਲ ਲੈਣਗਾ ਹਨਾ, ਕਿਉਂਕਿ ਮੁਸ਼ਕਲ ਹੋ ਜਾਂਦਾ ਜਦੋਂ ਮਿਸਤਰੀ ਵਗੈਰਾ ਲੱਗ ਜਾਂਦਾ, ਦੋਨੇ ਪਾਸੇ ਘੁੱਕਿਆ ਨਹੀਂ ਜਾਂਦਾ। ਤੇ ਇੱਧਰ ਆਪਾਂ ਦੁੱਧ ਗਰਮ ਤਾਂ ਰੱਖਿਆ ਤੇ ਦਹੀਂ ਜਮਾਉਣੇ ਆ, ਮੈਂ ਉਹ ਚੋਂ ਗੜਬੀ ਚ ਦੁੱਧ ਪਾਇਆ ਹੀ ਸੀਗੀ, ਤੇ ਠਹਿਰ ਕੇ ਜਮਾਉਂਗੀ ਅਜੇ ਘੰਟੇ ਕੁ ਤਾਈਂ, ਤੇ ਦੇਖਾਂਗੇ ਵੀ ਕਹੀ ਜੀ ਜੰਮੀ ਸੀ ਦਹੀਂ। ਨਹੀਂ ਫਿਰ ਜਾਗ ਵੱਧ ਲਾ ਦਾਂਗੇ, ਪਤਾ ਨਹੀਂ ਵੱਧ ਵਧੀਆ ਜੰਮੀ ਸੀ ਜਾਂ ਕਿਵੇਂ, ਮੈਂ ਤਾਂ ਖਾਧੀ ਨਹੀਂ ਸਵੇਰੇ। ਵਧੀਆ ਜੰਮੀ ਸੀ ਦਹੀਂ ਕਿ ਜਾਗ ਘੱਟ ਲੱਗਿਆ ਸੀ?
ਰਾਤ।
ਚੱਲ ਵੱਧ ਪਾ ਦਾਂਗੇ ਦਹੀਂ ਆਪਾਂ ਅੱਜ। ਤੇ ਹੋ ਕੋਈ ਨਹੀਂ, ਉਹਦਾ ਜਾਗ ਲਾ ਦਾਂਗੇ ਜਾਂ ਲੱਸੀ ਦਾ ਜਾਂ ਉਹਦਾ ਲਾ ਦਾਂਗੇ।
ਜਾਗ ਕੀ ਹੁੰਦਾ?
ਜਾਗ ਮਤਲਬ ਜਾਗ ਖੱਟਾ ਜਾਂ ਦਹੀਂ ਪਾ ਦੇ ਜਾਂ ਲੱਸੀ ਪਾ ਦੇ, ਫਿਰ ਜੰਮ ਜਾਂਦਾ।
ਖੱਟੀ?
ਹਾਂ, ਮਤਲਬ ਜਦੋਂ ਆਪਾਂ ਦੁੱਧ ਪਾਉਣੇ ਨਾ, ਜਮਾਉਣੇ ਆ, ਉਹਦੇ ਵਿੱਚ ਜਾਗ ਪਾ ਦੇ, ਮੰਨ ਕੇ ਚੱਲ ਦੋ ਚਮਚੇ ਭਾਵੇਂ ਤਾਂ ਲੱਸੀ ਦੇ ਪਾ ਦੇ, ਭਾਵੇਂ ਦੋ ਚਮਚੇ ਉਹਦੇ ਵਿੱਚ ਦੁੱਧ 'ਚ ਦਹੀਂ ਦੇ ਪਾ ਦੇ।
ਹੂੰ ਫਿਰ ਉਹ ਖੱਟੀ ਨਹੀਂ ਲੱਗੂਗੀ?
ਨਾ, ਉਹ ਸਵੇਰ ਨੂੰ ਦੁੱਧ ਐਡਾ ਵਧੀਆ ਬੜਾ ਸੋਹਣਾ ਜੰਮਦਾ। ਹਾਂ, ਮੀਟਿੰਗ ਵਧੀਆ ਕਰ ਲਾ। ਹੂੰ, ਵਧ ਜਾਣਗੇ ਵਾਲ, ਵਧ ਗਏ। ਤੇ ਲਓ ਜੀ, ਆਪਣੇ ਆ ਗਿਆ ਉਬਾਲਾ ਮਸਾਲੇ ਨੂੰ, ਪਾਉਣੇ ਆਪਾਂ ਫਾੜੀਆਂ ਤੇ ਆਪਾਂ ਆਲੂ ਚੌਲੇ ਬਣਾਉਣੇ ਅੱਜ। ਤੇ ਇੱਕ ਆਪਾਂ ਕੁੜੀਆਂ ਨੂੰ ਹਨਾ ਕੱਲ ਨੂੰ ਸਰਪ੍ਰਾਈਜ਼ ਦੇਣਾ, ਦੱਸਣਾ ਨਹੀਂ ਪਰ ਤੁਹਾਨੂੰ ਅੱਜ ਵਾਲੇ ਬਲੌਗ 'ਚ ਨਹੀਂ ਦੱਸਦੇ ਵੀ ਕੀ ਸਰਪ੍ਰਾਈਜ਼ ਹੈ। ਤੇ ਇਹ ਸਰਪ੍ਰਾਈਜ਼ ਪ੍ਰੀਤ ਤੇ ਜਸ਼ਨ ਦੇ ਡੈਡੀ ਨੇ ਇਹਨਾਂ ਨੂੰ ਦਿੱਤਾ ਸਰਪ੍ਰਾਈਜ਼। ਤੇ
ਡੈਡੀ ਨੇ?
ਹਾਂ ਹਾਂ,
ਡੱਡੀ ਨੇ।
ਤੇ ਕੱਲ ਨੂੰ ਇਹ ਸਰਪ੍ਰਾਈਜ਼ ਪਤਾ ਲੱਗੂਗਾ ਨਾ। ਵੈਸੇ ਬੱਚਿਆਂ ਨੂੰ ਤਾਂ ਪਤਾ ਥੋੜਾ ਥੋੜਾ, ਪਰ ਤੁਹਾਨੂੰ ਆਪਾਂ ਕੱਲ ਵਾਲੇ ਬਲੌਗ 'ਚ ਦੱਸਾਂਗੇ ਵੀ ਕੀ ਚੀਜ਼ ਆ ਨਾ, ਇਹਨਾਂ ਵਾਸਤੇ ਕੁਝ ਸੋਚਿਆ ਉਹਨੇ ਵੀ ਚੱਲ ਕਰਕੇ ਦੇਣਾ ਹਨਾ। ਇਹ ਵੀ
ਹਮੇ ਪਾਣੀ ਕੱਢ ਕੇ ਨਾ ਛੋਲੇ ਛੋਲੇ ਬਾਚੀਆਂ ਨਹੀਂ ਆ, ਚੋਲੇ ਚੋਲੇ।
ਕੀ ਕਰਨੇ ਤੂੰ?
ਨਹੀਂ, ਉਹ ਕਹਿਣੀ ਹੈ।
ਪਾਣੀ ਕੱਢੂਗੀ। ਤੇ ਇੱਧਰ ਆਪਣੇ ਦੁੱਧ ਨੂੰ ਵੀ ਉਬਾਲਾ ਆ ਗਿਆ। ਤੇ ਕੱਲ ਵਾਲੇ ਬਲੌਗ 'ਚ ਆਪਾਂ ਜ਼ਰੂਰ ਦੱਸਾਂਗੇ ਹਨਾ ਵੀ ਕੀ ਕੁਛ ਨਵਾਂ ਕੋਈ ਚੀਜ਼ ਕੁਛ ਸੈਟਅਪ ਕਰਾਉਣਾ ਕੱਲ ਨੂੰ ਆਪਾਂ ਕਿਸੇ ਨਵੀਂ ਚੀਜ਼ ਦਾ। ਸੋਚਿਆ ਤਾਂ ਆਈ ਹੈ ਵੀ ਕੁਛ ਖਰਚਾ ਉਹਦੇ ਨਾਲ ਘੱਟ ਜੂਗਾ ਹਨਾ, ਪਰ ਕੱਲ ਵਾਲੇ ਬਲੌਗ 'ਚ ਦੱਸਾਂਗੇ। ਤੇ ਬਾਕੀ ਸਾਰੇ ਭੈਣ ਭਰਾ ਹਨਾ ਜ਼ਰੂਰ ਹਨਾ, ਜਿਹੜੇ ਜਿਹੜੇ ਭੈਣ ਭਰਾ ਦਿਲੋਂ ਜੁੜੇ ਆਪਣੇ ਨਾਲ, ਉਹ ਜ਼ਰੂਰ ਅੰਦਾਜ਼ਾ ਲਾਇਓ ਹਨਾ ਵੀ ਕੀ ਚੀਜ਼ ਹੋ ਸਕਦੀ ਹੈ। ਤੇ ਬਾਕੀ ਆਪਾਂ ਸਪੈਸ਼ਲ ਨਹੀਂ, ਜਸ਼ਨ ਆਏ ਨਾ ਕਰ, ਮੇਰਾ ਤੂੰ ਖਰਾਬ ਨਾ ਕਰ।
ਡਬਲਿਊ ਤੋਂ ਪੈਂਦਾ ਹੈ।
ਕੱਲ ਨੂੰ ਦੱਸਾਂਗੇ ਕੱਲ ਵਾਲੇ ਬਲੌਗ 'ਚ, ਤੇ ਅੱਜ ਵਾਲੇ ਬਲੌਗ 'ਚ ਨਹੀਂ ਦੱਸਦੇ ਆਪਾਂ। ਤੇ ਬਾਕੀ ਥੋੜਾ ਥੋੜਾ ਅੰਦਾਜ਼ਾ ਲਾਇਓ ਭੈਣ ਭਰਾ ਹਨਾ, ਜਿਹੜੇ ਤਾਂ ਦਿਲੋਂ ਜੁੜੇ ਆ ਨਾ, ਉਹ ਤਾਂ ਬਹੁਤ ਸੋਹਣੇ ਕਮੈਂਟ ਕਰਦੇ ਆ। ਤੇ ਇੱਕ ਸੁੱਖੂ ਡਰਾਇੰਗ ਡਰਾਈਵਿੰਗ ਤੇ ਮਤਲਬ ਆਈਡੀ ਹੈ ਨਾ YouTube ਤੇ, ਉਹ ਕਹਿੰਦੇ ਭੈਣੇ ਤੁਸੀਂ ਹਨਾ ਹੱਸਦੇ ਬਹੁਤ ਸੋਹਣਾ ਹੈ, ਤੇ ਕਹਿੰਦੇ ਤੁਹਾਡੇ ਦੰਦ ਬਹੁਤ ਸੋਹਣੇ ਆ। Thank you ਭੈਣੇ। ਤੇ
ਮੇਰੇ ਵੀ ਕਹਿ ਦਿਆ ਕਰੋ ਵੈਂਪਾਇਰ ਵਰਗੇ।
ਬੰਬਾਇਰ ਵਰਗੇ। ਤੇ thank you ਭੈਣੇ, ਬਸ ਇਹ ਤਾਂ ਸਪੋਰਟ ਹੈ ਨਾ ਤੁਹਾਡਾ, ਤੁਹਾਨੂੰ ਅਸੀਂ ਸੋਹਣੇ ਲੱਗਦੇ ਆ, ਸਾਡੇ ਬਲੌਗ ਸੋਹਣੇ ਲੱਗਦੇ ਆ ਹਨਾ। ਤੇ ਕੁਛ ਨਹੀਂ ਭੈਣੇ, ਆਪਾਂ ਸਿੰਪਲ ਰਹਿੰਦੇ ਆ ਨਾ, ਸਾਦਗੀ 'ਚ ਰਹਿੰਦੇ ਆ, ਕੋਈ ਇੰਨਾ ਜ਼ਿਆਦਾ ਨਹੀਂ ਹੈਗਾ ਹਨਾ ਵੀ ਜਿੱਦਾਂ ਘਰੇ ਰਹਿੰਦੇ ਉੱਦਾਂ ਹੀ ਆਪਾਂ ਹਨਾ ਬਲੌਗ ਸ਼ੂਟ ਕਰਕੇ ਆਪਾਂ ਤੁਹਾਡੇ ਲਈ ਅਪਲੋਡ ਕਰ ਦਿੰਦੇ ਆ।
ਦੁੱਧ
ਤੇ ਕੋਈ ਐ ਨਹੀਂ ਹੁੰਦਾ ਹਨਾ ਵੀ ਸੱਜ ਧੱਜ ਕੇ ਜਾਂ ਡੇਲੀ ਅੱਜ ਕੋਈ ਨਵਾਂ ਸੂਟ ਪਾ ਕੇ ਹਨਾ ਬਲੌਗ ਬਣਾਈਏ ਆਪਾਂ, ਇਹ ਆਪਾਂ ਕਦੇ ਵੀ ਸੋਚ ਨਹੀਂ ਰੱਖੀ ਇਹ। ਜਿੱਦਾਂ ਘਰੇ ਜਿਹੜਾ ਵੀ ਸੂਟ ਪਾਇਆ ਹੁੰਦਾ ਆਪਾਂ ਉਹੀ ਸੂਟ ਪਾ ਕੇ ਬਲੌਗ, ਕੋਈ ਨਹੀਂ ਨਿਕਲਦਾ ਪੁੱਤ, ਉਸੇ ਸੂਟ 'ਚ ਆਪਾਂ ਬਲੌਗਿੰਗ ਸਟਾਰਟ ਕਰ ਲੈਂਦੇ ਹਾਂ।
ਦੁੱਧ।
ਆਪਾਂ ਕਦੇ ਇਹ ਚੀਜ਼ ਮੈਂ ਦੇਖਿਆ ਨਹੀਂ ਹਨਾ ਵੀ ਆਪਾਂ ਕੋਈ ਵਧੀਆ ਸੂਟ ਪਾਈਏ। ਤੇ ਬਸ ਆਹੀ ਹੈ, ਇਹ ਤਾਂ ਤੁਹਾਡਾ ਪਿਆਰ ਹੈ ਹਨਾ, ਵੀ ਜਿਹੜਾ ਪਿਆਰ ਤੁਸੀਂ ਬਣਾ ਰੱਖਿਆ। ਬਸ ਮੈਂ ਕਹਿਣੀ ਵੀ ਇੰਨੀ ਕੁ ਜ਼ਿਆਦਾ ਖੁਸ਼ੀ ਹੁੰਦੀ ਹੈ ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹ ਕੇ, ਬਹੁਤ ਜ਼ਿਆਦਾ ਹਨਾ, ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੇ thank you. ਬਸ ਆਹੀ ਸਪੋਰਟ ਬਣਾਈ ਰੱਖਿਓ ਆਪਣੇ ਚੈਨਲ ਨਾਲ। ਤੇ ਅੱਜ ਬਾਈ ਬੈਠਾ ਆਇਆ ਵਿਚਾਰਾ, ਕਹਿੰਦਾ ਮੈਂ ਰੋਟੀ ਲੈ ਕੇ ਜਾਊਂਗਾ। ਵੈਸੇ ਸਵੇਰੇ ਵੀ ਬੀਬੀ ਨੇ ਰੋਟੀ ਬਣਾਤੀ ਸੀ, ਮੈਂ ਤਾਂ ਜਾ ਵੜੀ ਸੀਗੀ। ਤੇ ਆਪਾਂ ਵਿਚਾਰੇ ਨੂੰ ਮੈਂ ਕਿਹਾ ਬਾਈ ਰੋਟੀ ਲੈ ਜੀ, ਆਲੂ ਸਬ ਆਲੂ ਚੌਲਾਂ ਦੀ ਸਬਜ਼ੀ ਹੈ, ਤੇ ਮੈਂ ਕਿਹਾ ਨਾਲ ਆਪਾਂ ਰੋਟੀ ਬਣਾ ਦਾਂਗੇ। ਬਸ ਉਹਨਾਂ ਨੂੰ ਪ੍ਰੀਤ ਆਟਾ ਗੁੰਨਣ ਲੱਗੀ ਪਈ ਹੈ, ਮੈਂ ਦੁੱਧ ਗਰਮ ਕਰ ਲਿਆ, ਸਬਜ਼ੀ ਬਣਾ ਲਈ।
ਅੰਮੀ,
ਤੇ ਤੇ ਹਜੇ ਮੈਂ ਸਬਜ਼ੀ ਜਿਹੜੀ ਬੀਬੀ ਲਿਆਈ ਤੁਹਾਨੂੰ ਦਿਖਾਉਣੀ ਹੈ, ਫਿਰ ਮਿਲਦੇ ਆ ਜੀ ਆਪਾਂ।
ਚਾਰ ਵਜੇ ਉਠਾ ਦੀ ਮੈਨੂੰ।
ਆਪਣੀ ਗੁੰਨੀਆਂ ਦੀ ਆਟਾ ਤੇ ਪ੍ਰੀਤ ਨੇ ਆਪਦੇ ਵਾਲ ਦੇਖੋ ਮੀਟੀਆਂ ਆਪਣੇ ਆਪ ਕਰੀਆਂ ਸੀਸੇ ਮੂਹਰੇ ਬਹਿ ਕੇ, ਬਸ ਵਧੀਆ ਸਿਰ ਸੁਰ ਆਪੇ ਵਾਹ ਲੈਂਦੀ ਹੈ। ਤੇ ਬਾਈ ਨੇ ਰੋਟੀ ਲੈ ਕੇ ਜਾਣੀ ਹੈ। ਪ੍ਰੀਤ ਕਹਿੰਦੀ ਮੰਮੀ ਮੈਂ ਆਟਾ ਗੁੰਨਦੀ, ਵਿਚਾਰੀ ਆਪਦੀ ਆਪ ਹੀ ਆਂਦੀ, ਮੰਮੀ ਮੈਂ ਆਟਾ ਗੁੰਦੂੰਗੀ, ਹੋਰ ਮੇਰਾ ਕੰਮ ਪਿਆ ਸਕੂਲ ਦਾ। ਮੈਂ ਕਿਹਾ ਚੱਲ ਕੋਈ ਨਹੀਂ। ਤੇ ਪ੍ਰੀਤ ਗੁੰਨਦੀ ਜੀ ਆਟਾ ਤੇ ਆਪਾਂ ਸਬਜ਼ੀ ਸਾਂਭਦੇ ਉਹਨੇ ਫਟਾਫਟ। ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਾਰੇ ਜਣੇ ਆਦੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਸਾਰੇ ਭੈਣ ਭਰਾ। ਜਮਾਂ ਨੀ ਕਹਿੰਦਾ, ਹੱਸ ਵੀ ਹੱਸ ਵੀ ਹੱਸ। ਠੀਕ ਆ ਪੁੱਤ, ਗੁੰਨ ਲਾ ਆਟਾ। ਕੀ ਕਰਦਾ ਤੂੰ?
ਉਹ ਧਨੀਆ
ਧਨੀਏ ਦੀ ਚਟਨੀ ਬਣਾਉਂਦੀ ਹੈ ਦੇਖੋ ਜੀ। ਐਂ ਚਟਨੀ ਕਿਵੇਂ ਬਣੂ? ਕਾਹਦੇ ਚ ਪਾਏਗਾ? ਸਬਜ਼ੀ ਚ?
ਤੇਰੇ ਵਾਸਤੇ।
ਸਬਜ਼ੀ ਤੇ ਮੈਂ ਪਾ ਰੱਖਿਆ ਹੈਗਾ।
ਫਿਰ ਕੀ ਹੈ?
ਲੱਤਾਂ ਸਹੀ ਕਰਕੇ ਬੈਠ ਪੁੱਤ, ਸੋਹਣਾ ਲੱਗਦਾ। ਲੱਤਾਂ ਇਕੱਠੀਆਂ ਕਰਕੇ ਬਹਿੰਦੇ ਹੁੰਦੇ। ਮੈਂ ਇੱਥੇ ਤਾਂ ਬੈਠਾ ਨਹੀਂ ਜਾਂਦਾ, ਮੈਂ ਤਾਂ ਮੋਟੀ ਐ। ਤੂੰ ਹਾਂ ਬੈਠਾ ਕਰ ਸਿਆਣਾ ਬਣ ਕੇ। ਲਓ ਜੀ ਜਸ਼ਨ ਆਪਣਾ ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਉਹ ਜਿਹੜੇ ਸ਼ੈਫ ਨਹੀਂ ਹੁੰਦੇ, ਆਏ ਨਹੀਂ ਡਾਲਦੇ ਹੁੰਦੇ ਆਏ।
ਹਾਂ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਆਪਾਂ ਬਣਾਵਾਂਗੇ ਧਨੀਆ ਦੀ ਸਬਜ਼ੀ।
ਤੇ ਚਟਣੀ, ਧਨੀਏ ਕੀ ਚਟਨੀ ਬਣਾਊਗਾ। ਕਾਹਦੇ ਤੇ?
ਮੈਂ ਪਹਿਲਾਂ ਬਣਾਉਂਦੀ ਹੁੰਦੀ ਚੱਕ ਲੈਂਦੇ।
ਚਕਲੇ ਤੇ। ਚੱਲ ਪੁੱਤ ਮੈਂ ਉਹ ਕਰ ਲਾਂ, ਸਬਜ਼ੀ ਸਾਂਭਦਾ ਚੰਗਾ। ਲਓ ਜੀ ਆਪਾਂ ਦਿਖਾਉਣੇ ਬੀਬੀ ਕੀ ਕੀ ਸਬਜ਼ੀ ਲਿਆਈ ਹੈ। ਇੱਕ ਗੋਭੀ ਦਾ ਫੁੱਲ ਤੇ ਧਨੀਆ। ਅੱਜ ਲਿਆਂਦੀ ਜੀ ਆਪਾਂ ਸਬਜ਼ੀ ਕਈ ਦਿਨਾਂ ਤੋਂ, ਵੈਸੇ ਆਪਣੇ ਮੂੰਗੀ ਦੀ ਦਾਲ ਹੀ ਚੱਲੀ ਜਾਂਦੀ ਸੀਗੀ। ਫਿਰ ਮੈਂ ਕਿਹਾ ਲਿਫਾਫੇ ਚੋਂ ਕੱਢ ਦਈਏ, ਫਿਰ ਦੇਖਾਂਗੇ ਸ਼ਾਮ ਨੂੰ ਰੱਖ ਦਾਂਗੇ ਆਪਾਂ ਫਰਿੱਜ 'ਚ। ਤੇ ਆਲੂ ਚੌਲੇ ਆਪਾਂ ਬਣਾ ਲਏ, ਕੁਛ ਆਲੂ ਹੋਰ ਪਏ ਐ।
ਮੈਂ ਕੋਟੇ ਵਾਲੀ ਫੀਲਿੰਗ ਲਈ,
ਪਤਾ ਨਹੀਂ ਸਾਨੂੰ ਤਾਂ ਕੀ ਆਦਤ ਆ, ਤੁਸੀਂ ਸਾਰੇ ਜਣੇ ਭਾਵੇਂ ਇਸ ਗੱਲ ਤੇ ਮੇਰੀ ਤੇ ਹੱਸ ਪਿਓ ਹਨਾ, ਵੀ ਅਸੀਂ ਨਾ ਪਤਾ ਨਹੀਂ ਕਿਉਂ ਸਬਜ਼ੀ ਤੇ ਅਸੀਂ ਪੈਸੇ ਬਿਲਕੁਲ ਵੀ ਨਹੀਂ ਲਾਉਂਦੇ। ਸਾਨੂੰ ਵਧੀਆ ਨਹੀਂ ਲੱਗਦਾ ਸਬਜ਼ੀ ਤੇ ਪੈਸੇ ਲਾਉਣੇ। ਸਿਰਫ ਨੋਰਮਲ ਦਾਲ, ਜੇ ਸਬਜ਼ੀ ਕੋਈ ਵੀ ਘਰੇ ਹੈ ਨਹੀਂ ਤਾਂ ਅਸੀਂ ਦਾਲ ਬਣਾਉਣਾ ਹੀ ਪਸੰਦ ਕਰਦੇ ਹਾਂ। ਪਰ ਅਸੀਂ ਕਦੇ ਵੀ ਕਦੇ ਜ਼ਿੰਦਗੀ 'ਚ ਨਹੀਂ ਅਸੀਂ ਹੈ ਨਾ, ਉਹ ਵੀ ਕੁੜੀਆਂ ਨਾ ਮੇਰੇ ਨਾਲ ਹੋ ਰਹੀਆਂ ਜਵਾਕ ਵੀ, ਕਦੇ ਇਹਨਾਂ ਨੇ ਐ ਨਹੀਂ ਆਖਿਆ ਵੀ ਮੰਮੀ ਅੱਜ ਅਸੀਂ ਆਹੀ ਆਲੂ ਗੋਭੀ ਖਾਣੀ ਹੈ ਜਾਂ ਆਲੂ ਚੌਲੇ ਖਾਣੇ, ਕਦੇ ਵੀ ਨਹੀਂ ਆਖਿਆ। ਤੇ ਜੇ ਸਮਾਂ ਦੀ ਬੀਬੀ ਆ ਜਾਂਦੀ ਤੇ ਇਹ ਆਉਂਦੀ ਹੋਈ ਸਬਜ਼ੀ ਲੈ ਆਉਂਦੀ, ਅਸੀਂ ਉਹੀ ਬਣਾ ਲੈਂਦੇ। ਤੇ ਬਾਕੀ
ਚੱਕਲੇ ਵਾਲੀ ਫੀਲਿੰਗ।
ਬਾਕੀ ਆਪਾਂ ਹਨਾ ਬਸ ਮੂੰਗੀ ਦਾਲ, ਕੜੀ, ਪੀਲੀ ਮੂੰਗੀ, ਹਰੀ ਮੂੰਗੀ ਚ ਸ਼ੈ ਭਾਜੀ।
ਰੋਟੀ ਵੀ ਇਹਦੇ ਨਾਲ ਧਨੀਆ ਵਾਲੀ ਬਣਦੀ ਆ।
ਹੂੰ ਲਓ ਜੀ, ਇਹ ਤਾਂ ਹੁਣ ਅੱਜ ਮੈਨੂੰ ਚਟਨੀ ਬਣਾ ਕੇ ਐਂ ਖਵਾਊਗੀ।
ਇੰਨਾ ਸਾਰਾ ਧਨੀਆ ਕੁੱਟਿਆ ਸੀਗਾ ਤੇ ਟੇਸਟੀ।
ਬਾਈ ਨੂੰ ਮਿਲੋ ਆਪਣੇ ਨੂੰ। ਤੇ ਫੱਟੀ ਲੈ ਕੇ ਬਹਿ ਬਾਈ, ਫੱਟੀ ਲੈ ਕੇ ਦੇਵਾਂ?
ਨਾ
ਆਖਿਆ ਸੀ ਮੈਂ ਤਾਂ, ਮੈਂ ਕਿਹਾ ਹੋਰ ਨਾ।
ਥੱਲੇ ਨਾ ਬੈਠਿਆ ਕਰੋ, ਫੱਟੀ ਤੇ ਬਹਿ ਜਾਓ। ਰੋ ਰਸ ਵੇਲੇ ਹੈ
ਇਹ ਕੋਈ ਆਪਦਾ ਹੀ ਘਰ ਹੈ, ਕੋਈ ਆਪਦਾ ਘਰ ਹੈ।
ਆਪਦਾ ਘਰ ਤਾਂ ਹੈਗਾ, ਫੇਰ ਵੀ ਚਲੋ ਫੱਟੀ ਬੀੜੀ ਤੇ ਬਹਿ ਜੇ।
ਔਖੀ ਪਈ।
ਤੜਕੇ ਕਾਹਦੇ ਨਾਲ ਲੈ ਗਏ ਸੀ ਬਾਈ ਰੋਟੀ ਕਿ ਮਿਰਚਾਂ ਨਾ?
ਮਿਰਚ ਧਰੀ ਸੀ, ਹੋਰ ਕੁਛ ਨਹੀਂ ਸੀ ਵਿਚਾਰੇ ਨੇ।
ਅੱਛਾ, ਫਿਰ ਹੁਣ ਤਾਂ ਨਹੀਂ ਕਰਦੇ ਸੰਸਕਾਰ, ਕੱਲ ਨੂੰ ਕਰਨਗੇ।
ਕੱਲ
ਹੁਣ ਤਾਂ ਕੀ ਟਾਈਮ ਹੀ ਹੈ ਨਹੀਂ ਉਹ ਭੋਰਾ ਵੀ।
ਆਹ ਮੈਨੂੰ ਟਾਈਮ
ਕੀ ਵਿਚਾਰਾ ਕਰ ਦੇਣਾ ਵੀ ਕੋਈ ਉਹ ਨਾ ਕਰਦੇ ਹਨਾ, ਪਰ ਐ ਤੋਂ ਤਾਂ ਐਂ ਕੌਣ ਕਰਦਾ ਗਰੀਬ।
ਹੂੰ ਇੱਧਰ ਆਪਣੀ ਬੀਬੀ ਪਈ ਹੈ। ਗਰੀਬ ਦਾ ਕੋਈ ਭਰੋਸਾ ਨਹੀਂ ਬੀਬੀ, ਅਗਲਾ ਅੱਜ ਕੱਲ ਫਿਰ ਉਹ ਹੋ ਜਾਂਦਾ ਨਾ। ਤੇ ਅੱਜ ਅੱਗੇ ਅੱਗੇ ਹੋਇਆ ਹੀ ਸੀ ਗਦਾਰਿਆਂ ਦੇ, ਪਤਾ ਨਹੀਂ ਤੈਨੂੰ?
ਉਹ ਮੈਨੂੰ ਨੀ ਪਤਾ।
ਆ ਤਾਂ ਗਏ ਸੀ ਹਨਾ ਬਾਈ, ਨਮਾ ਲਿਆ ਸੀ ਵਿਚਾਰਾ ਉਹ।
ਮੈਂ ਤਾਂ ਆਈ ਨਹੀਂ ਕੋਈ।
ਟਾਈਮ ਲੱਗੂ।
ਬਸ ਆਟਾ ਗੁੰਨੀ ਦੀ ਕੁੜੀ, ਮੈਂ ਤਾਂ ਹੁਣ ਲਾ ਦੂੰ ਰੋਟੀਆਂ ਛੋਟੀਆਂ ਚਾਰ। ਸਤਿ ਸ਼੍ਰੀ ਅਕਾਲ ਬੁਲਾ ਦੇ ਬੀਬੀ।
ਮੇਰੀ ਤਾਂ ਬੋਲ ਗਈ ਸਤਿ ਸ੍ਰੀ ਅਕਾਲ। ਉਹ ਤਾਂ ਮੇਰਾ ਦਰਦ ਹੋ ਜਾਂਦਾ, ਦੋ ਦਿਨ ਹੋ ਗਏ ਮੱਥਾ ਮਾਰੀ ਗਈ।
ਕੀ ਹੋ ਗਿਆ? ਹੂੰ ਤੂੰ ਬੁਲਾ ਦੇ ਸਤਿ ਸ਼੍ਰੀ ਅਕਾਲ ਜੀ, ਮੰਮੀ ਵੀ ਬੁਲਾਉਂਦੀ ਹੁੰਦੀ ਐ।
ਹੈਂ, ਸਤਿ ਸ੍ਰੀ ਅਕਾਲ ਜੀ। ਹੌਲੀ ਹੌਲੀ
ਸਤਿ ਸ਼੍ਰੀ ਅਕਾਲ ਬੁਲਾਉਣ ਵਾਸਤੇ ਵੀ ਜ਼ੋਰ ਲੱਗਦਾ ਬੀਬੀ ਕਹਿੰਦੀ ਮੇਰਾ।
ਹੌਲੀ ਹੌਲੀ ਨਹੀਂ, ਉਹ ਦੋ ਦਿਨ ਹੋ ਗਏ ਨਾ, ਉਹ ਹੋਈ ਗਈ, ਕਹਿ ਜਾਂਦਾ ਨਹੀਂ ਹੋਣਾ।
ਹੂੰ ਹੂੰ
ਆਏ ਨਾ, ਅਜੇ ਤਾਂ ਪਾਏ ਜਾਂਦੇ ਤਾਂ ਮਾੜਾ ਜਿਹਾ ਇੱਥੇ ਦਾ ਹੋ ਗਿਆ ਕੰਮ, ਫਿਰ ਬਸ ਦੋ ਦਿਨ ਥੋੜਾ ਜਿਹਾ ਵੱਧ ਗਿਆ।
ਆਈ ਹੋ ਜਾਂਦਾ। ਬਸ ਹੁਣ ਘਰੇ ਹੀ ਆ ਮੈਂ ਕੱਲ ਤਾਂ।
ਹੋਰ ਇੰਨਾ ਉਹ ਹੁੰਦਾ ਨੀ।
ਗਦੈਲਾ ਨਹੀਂ ਕੱਢਣਾ ਕਿ ਤੇਰਾ ਕਿ ਕੱਲ ਨੂੰ ਕੱਢਣਾ?
ਹੁਣ ਨੀ ਨਿਕਲਦਾ ਭੈਣੇ, ਮੈਂ ਤਾਂ ਭਿਆ ਹੋ ਰਹੀ ਹੈ, ਛੱਡ ਪਰੇ, ਕੱਲ ਨੂੰ ਕੱਟਾਂਗੇ।
ਕੱਲ ਨੂੰ ਕੱਢ ਲਾਂਗੇ।
ਹੋਰ।
ਬਸ ਬਾਈ ਹੁਣ ਬਣ ਜੂਗੀ ਰੋਟੀ ਹੈ।
ਕੱਲ ਦੇ ਬਦਲੀ ਆ ਗਈ।
ਉਹ ਸੌ
ਕਹਿੰਦੀ ਅੱਜ ਕੱਢਣਾ ਨਹੀਂ ਗਦੈਲਾ, ਫਿਰ ਬੀਬੀ ਨਾਲ ਲੱਗੂਗੀ ਸਾਡੇ, ਪੇਟੀ ਖੋਲਾਂਗੇ ਸਾਰੀਆਂ ਜਣੀਆਂ।
ਸੌ ਸੌ ਕੁਛ ਪਿਆ ਬਈ ਉਹਦੇ ਉੱਤੇ, ਟਰੰਕ ਟਰੁੰਕ ਲਾਉਣੇ ਪੈਣਗੇ ਉੱਤੇ, ਮਸ਼ੀਨ ਧਰੀ ਪਈ ਹੈ।
ਟਰੰਕ ਪਈ ਹੈ, ਕੱਪੜੇ ਸਿਉਣ ਵਾਲੀ ਮਸ਼ੀਨ ਪਈ ਹੈ, ਫਿਰ ਬੀਬੀ ਨਾਲ ਲੱਗੂਗੀ ਤਾਂ ਫੇਰ ਅਸੀਂ ਆਪ ਕੇ ਵੀ ਖਾਣੀ ਹੈ।
ਹੋਰ।
ਜਵਾਕ ਤਾਂ ਹੈ ਨਹੀਂ ਮੁੰਡਾ ਦੇਖੇ ਬਹੁਤ
ਵਾਧੂ।
ਕਿੰਨੀਆਂ ਰੋਟੀਆਂ ਦੇ ਮੈਂ ਚਾਰ ਕਰਦਾ ਹਜੇ, ਇੱਕ ਤਵੇ ਤੇ ਰੜ ਜਾਂਦੇ।
ਕੋਈ ਨਹੀਂ।
ਮਾੜਾ ਕੰਮ ਹੀ ਹੋਇਆ ਹਨਾ, ਨਾ ਤਾਂ ਕੋਈ ਮੁੰਡਾ ਵਿਆਹਿਆ ਸੀ ਇਹਨਾਂ ਦੇ ਵਿਚਾਰਿਆਂ ਨੇ, ਇੱਕ ਤਾਂ ਮੁੰਡਾ ਤਾਂ ਵਿਆਹ ਜਾਂਦੀ।
ਉਹ ਜਾਇਜ਼ ਗਰਦਨ ਉਹੀ ਭਰਨੀ ਪੈਂਦੀ ਹੈ।
ਹਾਂ ਭਰਨੀ ਤਾਂ ਪੈਂਦੀ ਬਈ, ਕਹਿੰਦੇ ਹੁੰਦੇ ਐਸਾ ਹੱਥ ਕਰ ਲੈ, ਐਸਾ ਹੱਥ ਭਰ ਲੈ।
ਹੁਣ ਅੱਗੇ ਆਪਾਂ ਕਹਿ ਦਿੰਦੇ ਹਨਾ, ਅਗਲੇ ਜਨਮ 'ਚ ਪਤਾ ਲੱਗੂ ਜਿਹੜੀਆਂ ਮਾੜੀਆਂ ਕਰਦਾ। ਹੁਣ ਅਗਲਾ ਇੱਥੇ ਹੀ ਭਰ ਜਾਂਦਾ,
ਹੂੰ, ਇੱਥੇ ਲੱਗ ਜਾਂਦਾ।
ਇੱਥੇ ਹੀ ਭਰ ਜਾਂਦਾ। ਉਹੀ ਤਾਂ ਮੈਂ ਤੁਹਾਨੂੰ ਕਹਿਣੀ, ਇੱਥੇ ਹੀ ਪਤਾ ਲੱਗ ਜਾਂਦਾ ਹੁਣ। ਪੰਜ ਕਰਦਾ ਕਿ ਚਾਰ ਬਹੁਤ? ਲੋ ਉਰੇ ਨਾ ਰੋਟੀਆਂ ਰੋਟੀਆਂ। ਠੀਕ ਹੈ ਬਈ। ਲਓ ਜੀ, ਰੋਟੀ ਪਾਣੀ ਖਾ ਲਿਆ ਆਪਾਂ ਤੇ ਭਾਂਡੇ ਆਪਣੇ ਪਏ ਆ ਚੱਕਣ ਵਾਲੇ, ਤੇ ਬੀਬੀ ਫੋਨ ਤੇ ਕਰੀ ਜਾਂਦੀ ਗੱਲ। ਤੇ ਬਸ ਹੁਣੀ ਰੋਟੀ ਪਾਣੀ ਖਾ ਕੇ ਹਟੇ ਸੀਗੇ ਤੇ ਚਲੋ ਮੈਂ ਕਿਹਾ ਵੀ ਐਂਡ ਕਰ ਦਈਏ ਵੀਡੀਓ ਦਾ ਹਨਾ ਆਪਾਂ।
ਇੱਧਰ ਦੇਖੋ ਸਾਰੇ,
ਤੁਹਾਨੂੰ ਪਤਾ ਹੈ ਨਾ ਵੀ ਅਪਲੋਡ ਕਰਾਂਗੇ ਕਾਫੀ ਟਾਈਮ ਲੱਗ ਜਾਂਦਾ, ਤੁਹਾਨੂੰ ਪਤਾ ਹੈ ਨਾ, ਮਾੜੇ ਮਾੜੇ ਨਾਲ ਘੱਟੋ ਘੱਟ ਨਾ ਵਾਲਾ ਮੰਨ ਕੇ ਚੱਲੋ ਵੀ ਵੀਹ ਮਿੰਟ ਪੱਚੀ ਕਿਤੇ ਨਹੀਂ ਗਏ ਲੱਗ ਜਾਂਦੇ ਨੇ।
ਦੇਖੋ ਦੇਖੋ
ਤੇ ਚਲੋ ਮੈਂ ਕਿਹਾ ਹੁਣ ਆਪਾਂ ਵੀਡੀਓ the and ਕਰ ਦਈਏ ਹਨਾ। ਤੇ ਬਾਕੀ ਜਸ਼ਨ ਤੇ ਪ੍ਰੀਤ ਵਾਸਤੇ ਹਨਾ ਉਹਦੇ ਡੈਡੀ ਨੇ ਅੱਜ ਕੁਛ ਸੋਚਿਆ ਹਨਾ, ਤੇ ਇੱਕ ਪਿਓ ਦਾ ਫਰਜ਼ ਨਿਭਾਇਆ ਉਹਨੇ ਅੱਜ ਫੇਰ। ਮੈਨੂੰ ਸਪੈਸ਼ਲ ਫੋਨ ਤੇ ਮੈਨੂੰ ਕੱਲ੍ਹ ਦਾ ਕਹੀ ਜਾਂਦਾ। ਹਾਂ ਪੁੱਤ,
ਥੋੜਾ ਅੱਗੇ ਆਈ।
ਅੱਗੇ ਹੋ ਲੈ।
ਹਾਂ ਹਾਂ ਸਹੀ ਆ।
ਤੇ ਫਾਈਨਲੀ ਹਨਾ ਉਹਨੇ ਗੱਗੀ ਨੇ, ਮਤਲਬ ਇਹਦੇ ਡੈਡੀ ਨੇ, ਪ੍ਰੀਤ ਦੇ ਤੇ ਜਸ਼ਨ ਦੇ ਨੇ ਆਪਦਾ ਹਨਾ ਪਿਓ ਦਾ ਪਿਓ ਹੋਣ ਦਾ ਫਰਜ਼ ਨਿਭਾਇਆ ਹਨਾ। ਤੇ ਦੋ ਦਿਨ ਹੋ ਗਏ ਮੈਨੂੰ ਕਹੀ ਜਾਂਦਾ ਸੀਗਾ ਵੀ ਕੁਛ ਆਪਾਂ ਸੋਚਿਆ ਬੱਚਿਆਂ ਵਾਸਤੇ। ਉਹ ਕਹਿੰਦਾ ਵੀ ਇਹ ਚੀਜ਼ ਕਰ ਦੇ ਤੂੰ ਹਨਾ, ਵੀ ਇਹਦੇ ਨਾਲ ਆਪਣਾ ਕੁਛ ਬਚਤ ਹੋ ਜੂਗੀ, ਕੁਛ ਫਾਇਦਾ ਹੋ ਜੂ ਹਨਾ। ਇਹ ਚੀਜ਼ ਮੈਨੂੰ ਉਹਨੇ ਸਮਝਾਈ ਬਹੁਤ ਚੰਗੇ ਤਰੀਕੇ ਨਾਲ ਤੇ ਇਹਨਾਂ ਲਈ ਕੁਛ ਸੋਚਿਆ ਹਨਾ। ਤੇ ਆਪਾਂ ਕੱਲ੍ਹ ਵਾਲੇ ਬਲੌਗ 'ਚ ਸਰਪ੍ਰਾਈਜ਼ ਆ ਨਾ, ਕੱਲ੍ਹ ਵਾਲੇ ਬਲੌਗ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕੀ ਸੋਚਿਆ ਹਨਾ, ਕੀ ਨਹੀਂ ਸੋਚਿਆ। ਤੇ ਕੱਲ੍ਹ ਵਾਲੇ ਬਲੌਗ 'ਚ ਦੱਸਾਂਗੇ ਵੀ ਕੀ ਸੋਚਿਆ ਇਹਨਾਂ ਦੇ ਡੈਡੀ ਨੇ, ਕੀ ਕਿਹਾ ਮੈਨੂੰ ਹਨਾ, ਕੀ ਆਪਾਂ ਕਰਨ ਵਾਲੇ ਆ ਤੇ ਕੀ ਨਹੀਂ। ਕੱਲ੍ਹ ਵਾਲੇ ਬਲੌਗ 'ਚ ਆਪਾਂ ਜ਼ਰੂਰ ਦੱਸਾਂਗੇ ਹਨਾ ਜਸ਼ਨ, ਸਰਪ੍ਰਾਈਜ਼ ਹੈ ਇਹਨਾਂ ਵਾਸਤੇ।
ਹਾਂਜੀ ਹਾਂਜੀ ਪੰਜਾਬੀਓ ਕਿਵੇਂ ਆ?
ਵੈਸੇ ਇਹਨਾਂ ਨੂੰ ਪੰਜਾਬੀ। ਤੇ ਚਲੋ ਜੀ ਹਨਾ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਈਏ, ਕਿਉਂਕਿ ਨਰਮਾ ਚੁੱਕ ਕੇ ਤਿੰਨ ਚਾਰ ਦਿਨ ਹੋ ਗਏ। ਕਸਮ ਨਾਲ ਤੁਹਾਨੂੰ ਯਕੀਨ ਨਹੀਂ ਆਉਣਾ, ਮੇਰੇ ਨਾ ਨੌ ਇੱਥੋਂ ਉਂਗਲਾਂ ਸਾਰੀਆਂ ਛਿੱਲੀਆਂ ਗਈਆਂ ਤੇ ਇੱਕ ਦੋ ਦਿਨਾਂ 'ਚ ਜਾ ਕੇ ਕਿਤੇ ਸੈੱਟ ਹੋਣਗੀਆਂ, ਕਿਉਂਕਿ ਨਰਮੇ ਸੁੱਕ ਗਏ ਆ ਨਾ, ਛਟੀਆਂ ਸੁੱਕੀਆਂ ਪਈਆਂ, ਸਿੱਕਰੀਆਂ ਸੁੱਕ ਗਈਆਂ ਤੇ ਮਤਲਬ ਕਾਣੇ ਟਿੰਡੇ ਆ ਨਾ, ਉਹਨਾਂ ਨੂੰ ਹੁਣ ਆਪਾਂ ਜਿੱਦਾਂ ਕੋਈ ਫੁੱਟ ਵਗੈਰਾ ਖਿੜੇ ਪਏ ਛੱਡ ਵੀ ਨਹੀਂ ਸਕਦੇ ਹਨਾ। ਉਦੋਂ ਲਾਲਚ ਹੁੰਦਾ ਵੀ ਮਤਲਬ ਸਿੱਕਰੀਆਂ 'ਚੋਂ ਨਰਮਾ ਜਿਹੜਾ ਹੈ ਉਹ ਵੀ ਫੁੱਟ ਫੁੱਟੀ ਫੁੱਟੀ ਇਕੱਠੀ ਕਰ ਲਈਏ ਹਨਾ, ਕਿਉਂਕਿ ਲਾਲਚ ਹੁੰਦਾ ਬੰਦੇ ਨੂੰ। ਤੇ ਜਿਹੜੇ ਤਾਂ ਸੋਹਣੇ ਫੁੱਟ ਆ ਉਹ ਤਾਂ ਤੁਹਾਨੂੰ ਪਤਾ ਵੀ ਐ ਵਧੀਆ ਇੱਕਦਮ ਆ ਫਟਾਫਟ ਹੱਥ 'ਚ ਆ ਜਾਂਦਾ। ਜਿਹੜੇ ਆਪਾਂ ਉੱਦਾਂ ਭੰਨ ਕੇ ਜੇ ਕੱਢਣੇ, ਉਹਨੇ ਤਾਂ ਜਮਾ ਉਂਗਲਾਂ ਨਾ ਐ ਛਿੱਲਤੀਆਂ ਤੇ ਇੱਕ ਦੋ ਦਿਨਾਂ 'ਚ ਜਾ ਕੇ ਹੋਣਗੀਆਂ ਸੈੱਟ। ਤੇ ਚਲੋ ਜੀ ਹੁਣ ਅਸੀਂ ਭਾਂਡੇ ਵਗੈਰਾ ਚੱਕ ਕੇ ਨਹਾ ਨੂਹ ਕੇ ਕਰ ਲਈਏ ਰੈਸਟ। ਤੇ ਬਾਕੀ thank you ਸਾਰੀਆਂ ਭੈਣਾਂ ਦਾ ਜਿਹੜੇ ਆਪਾਂ ਨੂੰ ਹਨਾ ਪਸੰਦ ਕਰਦੇ, ਸੋਹਣੇ ਸੋਹਣੇ ਕਮੈਂਟ ਕਰਦੇ, thank you ਜੀ, ਦਿਲੋਂ ਤੁਹਾਡਾ ਧੰਨਵਾਦ।
ਉੱਥੇ ਅੜ ਗਿਆ ਸੀ, ਠੀਕ ਹੈ।
ਤੇ ਹੁਣ ਬਸ ਆਪਾਂ ਘਰੇ ਆਣਾ।
ਚੈਲੰਜ ਨਹੀਂ ਹਾਰ
ਬੀਬੀ ਵੀ ਅੱਜ ਅੱਗੇ ਆਖੀ ਜਾਂਦੀ ਸੀ, ਰਮਨ ਤੂੰ ਖੇਤ ਜਾ ਵੜਦੀ ਆਂ, ਰੋਟੀ ਰੂਟੀ ਬਣਾਉਣੀ ਕੁੜੀਆਂ ਵਾਸਤੇ।
ਗਿਣਿਓ।
ਕਹਿੰਦੀ ਮੈਂ ਥੱਕ ਜੇ ਗਈ। ਕੋਈ ਨਹੀਂ, ਮੈਂ ਕਿਹਾ ਚੱਲ ਮਜਬੂਰੀ ਸੀ, ਦੋ ਤਿੰਨ ਦਿਨ ਹਨਾ ਮੇਰਾ ਜਾਣਾ ਵੀ ਜ਼ਰੂਰੀ ਸੀਗਾ, ਜਵਾਬ ਵੀ ਨਹੀਂ ਦੇ ਸਕਦੇ ਹਨਾ, ਕਿਉਂਕਿ ਆਪ ਵੀ ਲਖਵੀਰ ਮੰਮੀ ਆਪਣੇ ਅੱਧੇ ਬੋਲ ਹਨਾ ਕੰਮ ਆਉਂਦੇ ਆ। ਹੁਣ ਡੈਡੀ ਸਾਡੇ ਸਾਨੂੰ ਜੀਂਦ ਜਾ ਕੇ ਮਿਲਾ ਲਏ ਹਨਾ। ਤੇ ਚਲੋ ਪਹਿਲਾਂ ਜੋ ਵੀ ਕੁਛ ਸੀ ਉਹ ਚੀਜ਼ ਹਨਾ, ਉਦੋਂ ਮਾਹੌਲ ਕੁਛ ਹੋਰ ਸੀਗਾ, ਜਿੱਦਾਂ ਦਾ ਮਾਹੌਲ ਸੀ ਆਪਾਂ ਉਵੇਂ ਢਲ ਜਾਂਦੇ ਹਨਾ।
ਅਮੀ ਥੋੜਾ ਇੱਧਰ ਨੂੰ ਹੋਈ, ਲੈਫਟ ਹੀ ਥੋੜਾ ਜਿਹਾ ਲੈਫਟ
ਤੇ ਫਿਰ ਸਾਨੂੰ ਡੈਡੀ ਜੀਂਦ ਮਿਲਾ ਕੇ ਲਿਆਏ ਹਨਾ, ਤੇ ਇੰਨੀ ਦੂਰ ਸਾਡੇ ਵਾਸਤੇ ਹਨਾ ਸਾਨੂੰ ਲੈ ਕੇ, ਕੁੜੀਆਂ ਵਾਸਤੇ ਲੈ ਕੇ ਗਏ ਸਾਨੂੰ।
ਇੱਧਰ।
ਤੇ ਫਿਰ ਇੱਕ ਚੀਜ਼ ਹੋਰ ਹੈ ਹਨਾ, ਤੇ ਮਤਲਬ ਲੈ ਜਸ਼ਨ ਨੂੰ ਦੇਖ ਲਓ, ਫੇਰ ਹੀ ਗੱਲ ਸੁਣਾਊ ਮੈਂ। ਧੱਕੇ ਮਾਰੀ ਜਾਂਦਾ ਮੈਨੂੰ, ਕਹਿੰਦਾ ਮੈਂ ਵੀਡੀਓ 'ਚ ਨਹੀਂ ਆਉਂਦਾ। ਆਉਣਾ ਹੁਣ?
ਹਾਂ, ਉਹ ਮੈਂ ਛਾਲ ਮਾਰਨੀ ਸੀ।
ਚੱਲ ਮਾਰ ਛਾਲ ਭਾਈ, ਇੱਕ ਵਾਰੀ ਦੇਖ ਲਓ, ਆਪਾਂ ਫੇਰ ਗੱਲ ਸ਼ੁਰੂ ਕਰਾਂ। ਚਲੋ ਜੀ। ਵਾਓ, ਕੁੜੀ ਨੂੰ ਐਡੇ ਸੋਹਣੇ ਰੱਸਾ ਟੱਪਣਾ ਆਉਂਦਾ। ਬਹੁਤ ਸਿਆਣਾ ਮੇਰਾ ਪੁੱਤ ਇਹ, ਬੀਬਾ ਪੁੱਤ ਹੈ।
ਗੱਲ ਸ਼ੁਰੂ ਕਰਨਾ।
ਹਾਂ, ਗੱਲ ਸ਼ੁਰੂ ਇਸ ਤਰ੍ਹਾਂ ਹੋਈ ਸੀ ਹਾਂ ਵੀ ਸਾਨੂੰ ਡੈਡੀ ਹਨਾ ਸਾਨੂੰ ਜੀਂਦ ਲੈ ਗਏ, ਤੇ ਜਿੱਦਾਂ ਮੇਰਾ ਤੇ ਹਨਾ ਜਸ਼ਨ ਦਾ, ਪ੍ਰੀਤ ਦਾ ਸੌਰੀ ਕਿਰਾਇਆ ਨਹੀਂ ਲੱਗਿਆ ਨਾ, ਸਾਡੇ ਹੈਪੀ ਕਾਰਡ ਬਣੇ, ਅਸੀਂ ਫ੍ਰੀ ਜਾ ਕੇ ਫ੍ਰੀ ਮੁੜੇ। ਤੇ ਲਖਵੀਰ ਦੇ ਮੁੰਡੇ ਦਾ ਤੇ ਜਸ਼ਨ ਦਾ ਤੇ ਡੈਡੀ ਦਾ ਹਨਾ, ਆਪਣੇ ਤਿੰਨਾਂ ਦਾ ਇਹਨਾਂ ਦਾ ਕਿਰਾਇਆ ਲੱਗਿਆ। ਸਾਡਾ ਤਾਂ ਆਟੋ ਵਗੈਰਾ ਦਾ ਹੀ ਲੱਗਿਆ, ਚਾਲੀ ਰੁਪਏ ਲੱਗਿਆ ਸਾਡੇ,
ਤੇਰਾਂ ਹਜ਼ਾਰ ਰੁਪਏ, ਤੇਰਾਂ ਹਜ਼ਾਰ ਰੁਪਏ ਲੱਗ ਗਏ।
ਤੇਰਾਂ ਹਜ਼ਾਰ। ਤੇ ਮਤਲਬ ਡੈਡੀ ਨੇ ਹਨਾ, ਮੈਂ ਡੈਡੀ ਨੂੰ ਮਤਲਬ ਸਰਸਾ ਆ ਕੇ ਮੈਂ ਕਿਹਾ ਡੈਡੀ ਵੀ ਪੰਜ ਸੌ ਰੁਪਇਆ ਫੜ ਲਓ ਹਨਾ, ਜੋ ਵੀ ਚਲੋ ਕਿਰਾਇਆ ਲੱਗਿਆ, ਖਾਣ ਪੀਣ ਅਸੀਂ ਰੋਟੀ ਪਾਣੀ ਵੀ ਖਾਧਾ, ਅਸੀਂ ਪੰਜ ਸੌ ਦੀ ਤਾਂ ਰੋਟੀ ਖਾ ਗਏ ਅਸੀਂ ਭਾਈ ਪੰਜੇ ਜਣੇ ਹਨਾ, ਤੇ ਪੰਜ ਸੌ ਦੀ ਰੋਟੀ ਖਾ ਕੇ ਮੈਂ ਕਿਹਾ ਡੈਡੀ ਵੀ ਚਲੋ ਹਨਾ ਵੀ ਚਲ ਪੰਜ ਸੌ ਤੁਸੀਂ ਲੈ ਲਓ ਹਨਾ, ਵੀ ਵਾਧੇ ਘਾਟਦੇ ਜਿਹੜੇ ਵੀ ਸਾਨੂੰ ਫੇਰ ਦੱਸ ਦਿਓ, ਵੀ ਚੱਲ ਜੇ ਕੋਈ ਹੋਰ ਬਣੇ ਤਾਂ ਹੁੰਦਾ ਹੀ ਆ ਨਾ।
ਮੈਂ ਤਾਂ ਇੱਕ ਹੋਰ ਚਾਹੀਦੀ।
ਚਲੋ ਭਾਵੇਂ ਡੈਡੀ ਨਾ ਮੰਗਣ ਵੀ ਹੱਕ ਤਾਂ ਬਣਦਾ ਆਪਣਾ ਪੁੱਛਣ ਦਾ, ਵੀ ਫਿਰ ਡੈਡੀ ਇਹ ਚੀਜ਼ ਐਂ ਸੋਚਣਗੇ ਨਾ ਵੀ ਰਮਨ ਲਾਲਚ ਕਰਦੀ ਆ। ਤੇ ਕਿਉਂਕਿ ਇਹਦੀ ਆਪਣੇ ਜਸ਼ਨੇ ਦੀ ਅੱਧੀ ਟਿਕਟ ਲੱਗੀ ਸੀ ਤੇ ਵੱਡੇ ਜਸ਼ਨ ਦੀ ਪੂਰੀ ਤੇ ਡੈਡੀ ਦੀ ਪੂਰੀ ਲੱਗੀ ਸੀ ਟਿਕਟ। ਮੈਂ ਤੇ ਪ੍ਰੀਤ ਜਮਾਂ ਫ੍ਰੀ ਜਾ ਕੇ ਆਏ ਨਾ, ਜਸ਼ਨ ਰੱਸਾ ਵੱਜਦਾ ਪੁੱਤ, ਤੇ ਜਾਂ ਸਾਡਾ ਆਟੋ ਵਗੈਰਾ ਦਾ ਕਿਰਾਇਆ ਲੱਗਿਆ ਜਾਂ ਰੋਟੀ ਪਾਣੀ ਦਾ ਲੱਗਿਆ ਸਾਡਾ, ਵੈਸੇ ਅਸੀਂ ਫ੍ਰੀ ਜਾ ਕੇ ਮੁੜੇ ਆਏ। ਤੇ ਡੈਡੀ ਨੇ ਮੈਥੋਂ ਪੈਸੇ ਨਹੀਂ ਫੜੇ ਹਨਾ, ਵੀ ਜੋ ਚੱਲ ਜਿਹੜੀ ਗੱਲ ਹੈ ਉਹਨੂੰ ਤਾਂ ਕਹੋ, ਜਿਹੜੀ ਸਲਾਹੁਣ ਵਾਲੀ ਚੀਜ਼ ਉਹਨੂੰ ਸਲਾਹ ਦਿਓ ਹਨਾ। ਤੇ ਡੈਡੀ ਮੈਂ ਪੰਜ ਸੌ ਫੜਾਉਣ ਲੱਗੀ, ਡੈਡੀ ਨੇ ਪੰਜ ਸੌ ਰੁਪਇਆ ਫੜਿਆ ਨਹੀਂ, ਕਹਿੰਦਾ ਨਹੀਂ ਰਮਨ ਕੋਈ ਗੱਲ ਨਹੀਂ, ਫਿਰ ਕੀ ਹੋਇਆ, ਕਹਿੰਦਾ ਤੁਸੀਂ ਕਿਹੜਾ ਬੇਗਾਨੇ ਆ। ਵੀ ਜਿੱਥੇ ਆਪਾਂ ਨੂੰ ਸਹੀ ਰਿਸਪੈਕਟ ਆਪਾਂ ਨੂੰ ਮਿਲਦੀ ਆ ਨਾ, ਆਪਾਂ ਰਿਸਪੈਕਟ ਉੱਥੇ ਸਾਰਿਆਂ ਦੀ ਕਰਦੇ ਆ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਜੋ ਵੀ ਆਪਣੀ ਜ਼ਿੰਮੇਵਾਰੀ ਹੈ ਹਨਾ ਆਪਾਂ ਉਹਨੂੰ ਪੂਰੀ ਕਰਦੇ ਆ।
ਕਿਵੇਂ ਆਏ, ਕਮੈਂਟ ਕਰਕੇ ਦੱਸਿਓ।
ਚਲੋ ਜੋ ਪਹਿਲਾਂ ਹਨਾ ਮੈਂ ਮੁੱਦਾ ਚੱਕਿਆ ਉਹ ਵੀ ਮੇਰਾ ਚ ਬੋਲਣਾ ਬਣਦਾ ਸੀ, ਕਿਉਂਕਿ ਜੇ ਮੈਂ ਬੋਲੀ ਚਲੋ ਆਪਣਾ ਕੰਮ ਬਣ ਗਿਆ ਹਨਾ, ਉਹ ਵੀ ਜ਼ਰੂਰੀ ਸੀ। ਹੁਣ ਆਪਣਾ ਕੰਮ ਬਣ ਗਿਆ, ਹੁਣ ਆਪਾਂ ਮਤਲਬ ਇਹ ਥੋੜ੍ਹੀ ਹੈ ਵੀ ਮਨ 'ਚ ਬੈਰ ਤੇ ਗੁੱਸਾ ਗਿਲਾ ਲੈ ਕੇ ਤੁਰੇ ਫਿਰਾਂਗੇ, ਉਹ ਚੀਜ਼ ਨੂੰ ਹਨਾ ਬੰਦਾ ਮਾਹੌਲ ਦੇ ਹਿਸਾਬ ਨਾਲ ਢਲ ਜਾਂਦਾ।
ਚਲੋ ਜੀ, ਮੈਂ ਇਹ ਗੱਲ ਦਿਖਾਉਣਾ ਮੈਂ ਵੀਡੀਓ ਤਾਂ ਵੀਡੀਓ ਦੇਖ ਲਈ, ਬਹੁਤ ਬਹੁਤ ਧੰਨਵਾਦ।
ਤੇ ਡੈਡੀ ਸਾਡੇ ਇੰਨੇ ਚੰਗੇ ਆ ਨਾ ਵੀ ਸਾਡੇ ਤੋਂ ਕਿਰਾਇਆ ਵੀ ਨਹੀਂ ਲਿਆ।
ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਮੇਰੇ ਵੱਲੋਂ।
ਡੈਡੀ ਕਹਿੰਦਾ ਨਹੀਂ ਰਮਨ ਫਿਰ ਕੀ ਹੋ ਗਿਆ, ਤੁਸੀਂ ਕਿਹੜਾ ਬੇਗਾਨੇ ਹੋ, ਕਹਿੰਦਾ ਕੀ ਹੋ ਗਿਆ ਪਾਸੇ ਰਹਿੰਦੇ ਹੋ।
ਗੱਲ ਕਰਦੇ ਆ।
ਤੇ ਬਾਕੀ ਡੈਡੀ ਨੂੰ ਇਹ ਚੀਜ਼ ਦਾ ਇੰਜ ਹੋ ਗਿਆ ਚਲੋ ਵੀ ਹਨਾ ਕਿੰਨ- ਸਾਲ ਹੋ ਗਿਆ ਸੀ ਅਸੀਂ ਨਾ ਤਾਂ ਕੁੜੀਆਂ ਮਿਲ ਕੇ ਆਈਆਂ, ਨਾ ਮੈਂ ਗਈ ਮਿਲਣ ਗੱਗੀ ਨੂੰ। ਨਹੀਂ ਅਸੀਂ ਆਖਿਆ ਵੀ ਡੈਡੀ ਅਸੀਂ ਜਾਣਾ ਹਨਾ, ਇੱਕ ਤਾਂ ਤੰਗ ਪਰੇਸ਼ਾਨ ਕਰੀ ਜਾਣਾ ਹਨਾ ਅਹ ਦੋ ਕੁ ਮਹੀਨਿਆਂ ਤੋਂ ਵੀ ਡੈਡੀ ਸਾਨੂੰ ਮਿਲਾ ਲਿਓ, ਮਿਲਾ, ਅਸੀਂ ਆਏ ਨਹੀਂ ਕਰਦੇ ਹਨਾ। ਵੀ ਜਦੋਂ ਮੈਂ ਕਿਹਾ ਡੈਡੀ ਨੂੰ ਫਿਕਰ ਹੈ, ਜਿੱਦੇ ਡੈਡੀ ਨੇ ਕਹਿਤਾ ਵੀ ਜ- ਚਲੋ ਭਾਈ ਮੈਂ ਤੁਹਾਡੇ ਨਾਲ ਚੱਲਦਾ ਹਨਾ, ਵੀ ਤੇ ਆਪਾਂ ਉੱਥੇ ਜਾ ਕੇ ਮਿਲ ਆਵਾਂਗੇ, ਡੈਡੀ ਦੇ ਡੈਡੀ ਨਾਲ ਮਿਲ ਆਵਾਂਗੇ। ਮੈਂ ਕਿਹਾ ਚਲੋ ਇਹ ਵੀ ਇੱਕ ਸਬਰ ਹੀ ਸੀਗਾ। ਤੇ ਸਮਾਂ ਦੀ ਜਿੱਦੇ ਦੀ ਮਿਲ ਕੇ ਆਈ ਉਦੋਂ ਦੀ ਉਹਨੂੰ ਦੇਖ ਕੇ ਇੰਨਾ ਕੁ ਜ਼ਿਆਦਾ ਚਿੱਤ ਖਰਾਬ ਹੈ ਹਨਾ, ਜਦੋਂ ਇੰਨਾ ਲਿੱਸਾ ਜਿਹਾ ਹੋਇਆ ਪਿਆ ਘਰੇ। ਮੈਂ ਉਹਨੂੰ ਹਰ ਵੇਲੇ ਹਨਾ ਬੱਚਿਆਂ ਵਾਂਗੂ ਸਾਂਭਣਾ, ਜਿਵੇਂ ਪ੍ਰੀਤ ਤੇ ਜਸ਼ਨ ਸਕੂਲੋਂ ਆ ਕੇ ਗਰਮ ਰੋਟੀ ਖਾਂਦੇ, ਉਹਨੂੰ ਮੈਂ ਗਰਮ ਰੋਟੀ ਲਾ ਕੇ ਦੇਣੀ। ਫਿਰ ਜੇ ਖਾਂਦਾ ਨਾ, ਮੈਂ ਕਿਹਾ ਚੁੱਪ ਕਰਕੇ ਰੋਟੀ ਖਾ ਲਾ ਤੂੰ, ਗਰਮ ਗਰਮ ਇੱਕ ਅੱਧੀ ਵੱਧ ਖਾਧੀ ਜਾਊਗੀ, ਤੇ ਐਂ ਜੇ ਨਾ ਕਰਿਆ ਕਰ ਰੋਟੀ ਖਾ ਕੇ ਨਾ, ਮੈਂ ਕਹਿੰਦੀ ਕੁਛ ਮਰਜ਼ੀ ਕਰਦਾ ਫਿਰਦਾ ਰਿਹਾ ਪਰ ਪਹਿਲਾਂ ਰੋਟੀ ਖਾ ਲਾ। ਤੇ ਬੱਚਿਆਂ ਵਾਂਗੂ ਜਿਵੇਂ ਪ੍ਰੀਤ ਨੂੰ ਤੇ ਜਸ਼ਨ ਨੂੰ ਸਾਂਭਣਾ, ਉਹ ਵੀ ਸਾਂਭਣਾ ਉਹਨੂੰ। ਤੇ ਬਸ ਜੀ ਆਪਾਂ ਆਪਦੀ ਹਨਾ ਜੋ ਵੀ ਜ਼ਿੰਮੇਦਾਰ ਜ਼ਿੰਮੇਦਾਰੀ ਉਹ ਆਪਾਂ ਸਾਰੀ ਵਧੀਆ ਨਿਭਾਉਣੀ ਹੈ। ਬਾਕੀ ਵਾਹਿਗੁਰੂ ਨੂੰ ਪਤਾ ਹਨਾ, ਆਪਣੇ ਦਿਲ 'ਚ ਪਾਪ ਨਹੀਂ, ਆਪਾਂ ਦਿਲ ਦੇ ਸਾਫ਼ ਹੈ। ਤੇ ਬਾਕੀ ਹੈ ਨਾ ਜਸ਼ਨ ਦੇ ਤੇ ਪ੍ਰੀਤ ਦੇ ਡੈਡੀ ਨੇ ਉਹਨਾਂ ਲਈ ਕੁਝ ਸੋਚਿਆ। ਕੱਲ੍ਹ ਨੂੰ ਆਪਾਂ ਤੁਹਾਡੇ ਲਈ ਕੱਲ੍ਹ ਵਾਲੇ ਬਲੌਗ ਨੂੰ ਫੁੱਲ ਵਾਚ ਕਰ ਲਿਓ, ਕੱਲ੍ਹ ਨੂੰ ਆਪਾਂ ਦੱਸਾਂਗੇ ਆਪਾਂ ਕੀ ਸੋਚਿਆ ਹਨਾ ਤੇ ਕੀ ਕੁੜੀਆਂ ਵਾਸਤੇ ਉਹਨੇ ਸੋਚਿਆ, ਕੀ ਕਰ ਰਿਹਾ। ਤੇ ਚਲੋ ਜੀ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਫੁੱਲ ਵਾਚ ਕਰ ਲਿਓ ਜੀ, ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।